ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਖਿਲਾਫ ਚਲਾਈ ਗਈ ਮਹਾਨ ਯੁੱਧ ਨਸ਼ਾ ਵਿਰੋਧ ਦੇ ਤਹਿਤ શ્રી ਸੁਹੇਲ ਕਾਸਮ ਮੀਰ ਐਪੀਐਸ ਐਸਐਸਪੀ ਸਾਹਿਬ ਬਟਾਲਾ ਅਤੇ ਐਸਪੀ ਜੀ ਸਾਹਿਬ ਬਟਾਲਾ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਇਸ ਮਹਿੰਦੂ ਬਹਿਰ ਕਾਰਵਾਈ ਕਰਦਿਆਂ ਇੰਸਪੈਕਟਰ ਗਰਨਦੀਪ ਸਿੰਘ ਐਸਐਚਓ ਥਾਣਾ ਫਤਗੜ ਜੂੜੀਆਂ ਨੇ ਇੱਕ ਸਿਕਰਟ ਇਨਫੋਰਮੇਸ਼ਨ ਦੇ ਆਧਾਰ ਤੇ ਆਪਰੇਸ਼ਨ ਚਲਾਇਆ ਸੀ ਇਸ آپریشن ਦੇ ਤਹਿਤ ਦੋ ਵਿਅਕਤੀ ਅੰਗਰੇਜ਼ ਸਿੰਘ ਅਤੇ ਪ੍ਰਭਦੀਪ ਸਿੰਘ ਜੋ ਸੰਤੂਮ ਨਗਰਪਿੰਡ थाना ਝੰਡੇਰ ਦੇ ਰਹਿਣ ਵਾਲੇ ਹਨ ਇਹਨਾਂ ਨੂੰ ਲਾਕਾਬੰਦੀ ਕਰਕੇ ਰੋਕ ਕੇ ਇਹਨਾਂ ਦੀ ਤਲਾਸ਼ੀ ਲਈ ਤੇ ਇਹਨਾਂ ਪਾਸੋਂ 1 ਕਿਲੋ ਅਫੀਮ ਬਰਾਮਦ ਹੋਈ ਅਤੇ ਨਾਲ ਦੀ ਨਾਲ ਡਰਗਮਨੀ ਵੀ ਜਿਹੜੀ ਆ ਮਿਲੀ ਹੈ ਇਸ ਪਰ ਮਕਦਮਾ ਅੰਡਰ ਸੈਕਸ਼ਨ 18 27 ए 685 ਐਨਡੀਪੀਐਸ ਐਕਟ ਫਤਿਹਗੜ ਟੂਰੀਆਂ ਥਾਣਾ ਵਿੱਚ ਦਰਜ ਰਿਸਟਰ ਕਰਕੇ ਇਹਨਾਂ ਪਾਸੋਂ ਡੁਕਾਈ ਨਾਲ ਜਿਹੜੀ ਪੁਸ਼ਪੜਤਾਲ ਕੀਤੀ ਗਈ ਔਰ ਪੁਸ਼ੀਸ਼ ਦੌਰਾਨ ਇਹਨਾਂ ਨੇ ਇਹ ਦੱਸਿਆ ਕਿ ਕਾਫੀ ਅਰਸੇ ਤੋਂ ਵੇ ਆ ਕੇ ਇਹ ਨਸ਼ੀਲਾ ਪਦਾਰਥ ਅਫੀਮ ਇਸ ਇਲਾਕੇ ਵਿੱਚ ਲੋਕਾਂ ਨੂੰ ਵੇਚ ਰਹੇ ਸੀ ਤੇ ਕੱਲ ਇਹਨਾਂ ਨੂੰ ਕਾਬੂ ਕਰਕੇ ਇਹਨਾਂ ਨੂੰ ਮਾਨਜੋਗ ਅਦਾਲਤ ਵਿੱਚ ਪੇਸ਼ ਕਰਾਇਆ ਗਿਆ ਅੱਜ ਔਰ ਇਹਨਾਂ ਦਾ ਰਿਮਾਰਡ ਹਾਸਲ ਕਰਕੇ ਇਹਨਾਂ ਤੋਂ ਹੋਰ ਪ੍ਰਸ਼ਸ਼ਿਅ ਕੀਤੀ ਜਾ ਰਹੀ ਹੈ ਕਿ ਇਹਨਾਂ ਦੇ ਬੈਕਵੈਰਡ ਔਰ ਫੋਰਵਰਡ ਲਿੰਕ ਕਿਸਕੀ ਨੇ ਕਿ ਕਿੱਥੋਂ ਨਸ਼ਾ ਲਿਆਉਂਦੇ ਸੀ ਔਰ ਅੱਗੇ ਕਿੱਥੇ ਹੋਰ ਸਪਲਾਈ ਕਰਦੇ ਸੀ ਤੇ ਉਸ ਦੇ ਅਨਸਾਰ ਜਿਹੜੀ ਹੈ ਅਗਲੀ ਤਰਤੀਸ਼ ਦੇ ਵਿੱਚ ਜਿਹੜੀ ਹੈ ਸਾਰੀ ਇਹਨਾਂ ਨੂੰ ਵਿਚਾਰਿਆ ਜਾਊਗਾ ਤੇ ਇਸ ਮਹਿਮ ਨੂੰ ਜਿਹੜਾ ਅਸੀਂ ਅੱਗੇ ਵੀ ਚਾਲੂ ਰੱਖਾਂਗੇ ਤੇ ਇਹ ਜਿਹੜੇ ਬੈਡ ਐਲੀਮੈਂਟ ਨੇ ਡਰਗ ਪੈਡਲਰਸ ਤੇ ਆ ਗਏ ਨੇ ਸਮਗਲਰ ਨੇ ਇਹਨਾਂ ਦੇ ਖਿਲਾਫ ਇਵੇਂ ਜਿਹੜੀ ਕਾਰਵਾਈ ਚੱਲੂ ਰਹੇਗੀ। ਡਰਗਮਨੀ ਫਿਲਹਾਲ ਸਾਨੂੰ 2000 ਰੁਪਏ ਬਰਾਮਦ ਹੋਈ ਹੈ ਮੌਕੇ ਤੋਂ ਫਿਲਹਾਲ ਪੁਛਗਛ ਕਰ ਰਹੇ ਆ ਜੋ ਵੀ ਇਹਨਾਂ ਦੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਵੀ ਹੋਏਗੀ ਔਰ ਇਸ ਵਿੱਚ ਜੋ ਵੀ ਆਏਗਾ ਤੁਹਾਨੂੰ ਬਾਅਦ ਦੇ ਵਿੱਚ ਦੱਸਤਾ ਜਾਊਗਾ ਸਰ ਇਹ ਦੋ ਜਣੇ ਤਾਂ ਇਸ ਤੋਂ ਵੱਧ ਗਏ ਹੋ ਗਏ ਆ ਦੇਖੋ ਅਜੇ ਬਹੁਤ ਇਨੀਸ਼ੀਅਲ ਸਟੇਜ ਹੈਗੀ ਹੈ ਸਾਡੀ ਅਸੀਂ ਰਿਮਾਂਡ ਹਾਸਲ ਕਰ ਲਿਆ ਮਾਨਸੋ ਮਨਜੋਗ ਦਸਾ ਤੋਂ ਤੇ ਇਹਦੇ ਵਿੱਚ ਹੋਰ ਵੀ ਜਿਹੜੀ ਆ ਬਰਾਮਦਗੀ ਹੋਣ ਦੀ ਜਿਹੜੀ ਆ ਪੂਰੀ ਸਾਨੂੰ ਆਸ ਹੈ ਸ਼ਰੀ ਖਤਰ ਸਰ ਬਹੁਤ ਜ਼ਿਆਦਾ ਧੰਨਵਾਦ ਕਰਕੇ ਕਹਿਣਾ ਹੈ ਦੇਖੋ ਸਾਡੇ ਵੱਲੋਂ ਇਹ ਜਦੋਂ ਦੀ ਪੰਜਾਬ ਸਰਕਾਰ ਵੱਲੋਂ ਡੀਜੀਪੀ ਸਾਹਿਬ ਵੱਲੋਂ ਐਸਐਸਪੀ ਸਾਹਿਬ ਦੇ ਨਿਰਦੇਸ਼ਾਂ ਦੇ ਤਹਿਤ ਇਹ ਯੋਧ ਨਸ਼ਿਆਂ ਵਿਰੁੱਧ ਇਸ ਤਹਿਤ ਅਸੀਂ ਕਾਰਵਾਈ ਕਰਦੇ ਪਏ ਹਾਂ ਔਰ ਅਸੀਂ ਸਾਰੇ ਜੋ ਬੇਲਡ ਆਊਟ ਐਨਡੀਪੀਐਸ ਐਕਟ ਦੇ ਮੁਜਰਮ ਨੇ ਉਹਨਾਂ ਨੂੰ ਡੇਲੀ ਬੇਸ ਤੇ ਅਸੀਂ ਰੇਡ ਕਰਕੇ ਚੈੱਕ ਕਰ ਰਹੇ ਹਾਂ ਔਰ ਰੋਜ਼ ਜਿਹੜੇ ਵਕ ਵਕ ਜਿਹੜੇ ਮੁਕਦਮੇ ਜਿਹੜੇ ਦਰਜ ਹੋ ਰਹੇ ਨੇ ਸਾਡਾ ਡਿਪਾਰਟਮੈਂਟ ਪੰਜਾਬ ਪੁਲਿਸ ਪੂਰੀ ਤਰ੍ਹਾਂ ਵਚਨਬੱਧ ਹੈ ਕਿ ਅਸੀਂ ਇਹ ਐਸਐਜੀ ਮਹਿਮ ਨੂੰ ਪੂਰੀ ਤਰ੍ਹਾਂ ਕਮਜਬ ਕਰਾਂਗੇ ਔਰ ਇਹਨੂੰ ਨਸ਼ੇ ਤੋਂ ਜਿਹੜਾ ਜਿਹੜੀ ਨਸ਼ੇ ਦੀ ਡਰਗ ਸਪਲਾਈ ਹੈਗੀ ਆ ਦੀ ਨੱਕ ਤੋੜ ਕੇ ਇਹਨੂੰ ਖਤਮ ਕਰਾਂਗੇ ਸਰ ਕਿੰਨੀ ਚਿਰ ਤੋਂ ਇਹ ਕੰਮ ਕਰ ਰਹੇ ਆਂ ਮੈਂ ਤੁਹਾਨੂੰ ਇਹ ਦੱਸ ਰਿਹਾ ਕਿ ਫਿਲਹਾਲ ਅਰਲੀ ਸਟੇਜ ਆ ਕਿ ਆ ਅਸੀਂ ਰਾਤ ਦੇ ਅੰਦਰ ਤੇ ਬਰਜਾ ਦਰਜ ਕੀਤਾ ਸਵੇਰੇ ਅਸੀਂ ਮਾਨਯੋਗ ਜੱਜ ਸਾਹਿਬ ਤੋਂ ਰਿਮਾਂਡ ਲਿਆ ਹੁਣ ਅਸੀਂ ਦੁਬਾਰਾ ਪੁਛਕਸ਼ ਇਹਨਾਂ ਦੀ ਸ਼ੁਰੂ ਕਰਦੀਆਂ ਕੋਸ਼ਿਸ਼ੇ ਦੇ ਵਿੱਚ ਜੋ ਕਲਾਸੇ ਹੋਣਗੇ ਤੁਹਾਨੂੰ ਦੱਸ ਦਿਆਂਗੇ ਠੀਕ ਠੀਕ ਹੈ ਉਹ ਨਾਕਾ ਪਾਇਆ ਚੁਰਾਈ ਹੋਈ ਹੈ ਕਿ ਉਹ ਇਹ ਰਮਦਾਸ ਰੋਡ ਤੇ ਸੀ 3.0 ਹਾਂ ਇੱਕ ਮੋਟਰਸਾਈਕਲ ਹੈ ਮੋਟਰਸਾਈਕਲ ਦਿੱਤੀ ਸੀ ਸਰ ਇੱਥੇ ਕੋਈ ਹੋਰ ਨਹੀਂ ਕੋਈ ਪੱਟਿਆ ਗਿਆ ਪਹਿਲਾਂ ਹੀ ਫਿਲਹਾਲ ਇਹ ਥਾਣਾ ਚੰਹੇੜ ਦੇ ਰਹਿਣ ਵਾਲੇ ਆ ਅਸੀਂ ਉਹਨਾਂ ਨੂੰ ਇਨਫੋਰਮ ਕਰਤਾ ਜੋ ਰਿਪੋਰਟ ਆ ਗਈ ਉਹ ਤੁਹਾਨੂੰ ਦੱਸ ਦਿਆਂਗੇ ਠੀਕ